ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ ਪਵਿੱਤਰ ਮੁਹੱਬਤ। ਅੱਜ ਇਸ ਕਹਾਣੀ ਦਾ ਨੌਵਾਂ ਭਾਗ ਹੈ। ਇਸ ਕਹਾਣੀ ਨੂੰ ਲਿਖਿਆ ਹੈ ਕਿਰਨਦੀਪ ਕੌਰ ਭਾਈ ਰੂਪਾ ਜੀ ਨੇ। ਚਰਨੋਂ ਘਰ ਵਿੱਚ ਚੁੱਪ-ਚੁੱਪ ਜਿਹਾ ਰਹਿਣ ਲੱਗੀ। ਗੇਲੇ ਨੂੰ ਕੋਈ ਬਹੁਤਾ ਫਰਕ ਨਹੀਂ ਸੀ ਪਿਆ। ਪਹਿਲਾਂ ਵਾਂਗ ਹੀ ਉਹ ਨਸੀਬ ਕੇ ਘਰ ਆਉਂਦਾ, ਹਾਸਾ ਖੇਡਾ ਕਰੀ ਜਾਂਦਾ, ਪਰ ਬਲਵੀਰ ਨੂੰ ਉਹਦਾ ਹਾਸਾ ਚੰਗਾ ਨਹੀਂ ਸੀ ਲੱਗਦਾ। ਵੈਦ ਦੁਆਰਾ ਦਿੱਤੀ ਗਈ ਦਵਾਈ ਖਤਮ ਹੋ ਗਈ ਸੀ। ਗੇਲੇ ਨੇ ਨਸੀਬ ਨੂੰ ਕਿਹਾ ਕਿ ਭਾਬੀ, ਦਵਾਈ ਲੈਣ ਨਹੀਂ ਜਾਣਾ? ਨਸੀਬ: ਪੁੱਛਦੀ ਆਂ ਚਰਨੋਂ ਨੂੰ, ਫਿਰ ਚੱਲ ਆਵਾਂਗੇ। ਸ਼ਾਮ ਜਿਹੇ ਨਸੀਬ ਨੇ ਚਰਨੋਂ ਤੋਂ ਦਵਾਈ ਲਿਆਉਣ ਬਾਰੇ ਪੁੱਛਿਆ ਤਾਂ ਚਰਨੋਂ ਸੋਚਣ ਲੱਗੀ ਕਿ ਮੈਂ ਗੇਲੇ ਨਾਲ ਹੁਣ ਇੱਕ ਪਲਾਂਘ ਵੀ ਨਹੀਂ ਤੁਰਨਾ, ਪਰ ਨਸੀਬ ਭੈਣ ਨੂੰ ਕੀ ਕਹਾਂ ਹੁਣ। ਦੂਜੀ ਵਾਰੀ ਨਸੀਬ ਨੇ ਜਦੋਂ ਪੁੱਛਿਆ ਕਿ ਆਪਾਂ ਕੱਲ੍ਹ ਲੈ ਆਈਏ ਦਵਾਈ, ਤਾਂ ਚਰਨੋਂ ਝੱਟ ਬੋਲੀ, ਭੈਣੇ, ਹੁਣ ਦਵਾਈ ਲਿਆਉਣ ਦੀ ਕੋਈ ਲੋੜ ਨਹੀਂ। ਨਸੀਬ ਗੱਲ ਸੁਣ ਬੁੱਲ੍ਹਾਂ ਵਿੱਚ ਹੱਸੀ ਤੇ ਬਾਹਰ ਬਲਵੀਰ ਕੋਲ ਆ ਗਈ। ਲੈ ਬਾਈ, ਰੱਬ ਨੇ ਤਾਂ ਤੇਰੀ ਸੁਣ ਲਈ, ਵੈਦ ਨੇ ਦਵਾਈ ਅਸਰ ਵਾਲੀ ਦਿੱਤੀ ਆ। ਬਲਵੀਰ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ। ਸਾਰੇ ਘਰ ਵਿੱਚ ਇਹ ਗੱਲ ਖੰਭਾਂ ਦੀ ਡਾਰ ਬਣ ਗਈ ਕਿ ਚਰਨੋਂ ਨੂੰ ਦਿਨ ਟੱਪ ਗਏ। ਚਰਨੋਂ ਆਪ ਹੈਰਾਨ ਸੀ, ਪਰ ਸੋਚਣ ਲੱਗੀ ਕਿ ਚੰਗਾ ਹੋਇਆ, ਐਨੇ ਬਹਾਨੇ ਮੈਨੂੰ ਗੇਲੇ ਨਾਲ ਦਵਾਈ ਲੈਣ ਤਾਂ ਨਾ ਜਾਣਾ ਪਊ। ਹਾਲਾਂਕਿ ਉਸ ਨੂੰ ਇਸ ਗੱਲ ਦਾ ਉੱਕਾ ਹੀ ਪਤਾ ਨਹੀਂ ਸੀ ਕਿ ਉਹਦੀ ਇਸ ਗਲਤੀ ਦੀ ਸਜ਼ਾ ਕਿਹਨੂੰ ਭੁਗਤਣੀ ਪਵੇਗੀ। ਬਲਵੀਰ ਇਸ ਗੱਲ ਤੋਂ ਬਹੁਤ ਹੈਰਾਨ ਸੀ। ਚਰਨੋਂ ਨੂੰ ਵੇਖ ਉਹਨੂੰ ਖਿਝ ਚੜ੍ਹਦੀ। ਉਹਦਾ ਦਿਲ ਕਰਦਾ ਕਿ ਚਰਨੋਂ ਨੂੰ ਉਹ ਘਰੋਂ ਕੱਢ ਦੇਵੇ। ਆਪਣੇ ਮਨ ਵਿੱਚ ਹੀ ਕਹਿੰਦਾ ਰਹਿੰਦਾ ਕਿ ਇਹ ਮੈਨੂੰ ਵੀ ਪਤਾ ਕਿ ਮੇਰੇ ਜਵਾਕ ਨਹੀਂ ਹੋਣਾ, ਪਰ ਚਰਨੋਂ ਕੰਜਰੀ ਤੀਵੀਂ ਨੇ ਖੌਰੇ ਕਿਸ ਦਾ ਬੀ ਬੀਜਣਾ। ਬਲਵੀਰ ਖੇਤ ਜਾਂਦਾ ਤੇ ਉੱਥੋਂ ਕਈ-ਕਈ ਘੰਟੇ ਨਾ ਮੁੜਦਾ। ਦੋਹੇਂ ਭਾਈ ਘਰ ਆ ਜਾਂਦੇ, ਪਰ ਬਲਵੀਰ ਝਿੜੀ ਵੱਲ ਚਲਿਆ ਜਾਂਦਾ। ਘਰੇ ਉਸ ਦਾ ਮਨ ਨਹੀਂ ਸੀ ਲੱਗਦਾ। ਬਲਵੀਰ ਆਪਣੀ ਇਸ ਉਮਰੇ ਵਿਆਹ ਦੀ ਮਾਰੀ ਝੱਲ ਤੋਂ ਪਰੇਸ਼ਾਨ ਹੋ ਗਿਆ ਸੀ। ਰਾਤ ਨੂੰ ਆਪਣੇ ਬਿਸਤਰੇ 'ਤੇ ਪਿਆ ਉਹ ਪਾਸੇ ਮਾਰਦਾ ਰਹਿੰਦਾ। ਚਰਨ ਕਈ ਵਾਰ ਉਹਦੇ ਉੱਪਰ ਬਾਂਹ ਰੱਖ ਲੈਂਦੀ ਤਾਂ ਬਲਵੀਰ ਬਾਂਹ ਨੂੰ ਪਾਸੇ ਕਰ ਦੂਜੇ ਪਾਸੇ ਮੂੰਹ ਕਰਕੇ ਸੌਂ ਜਾਂਦਾ। ਚਰਨੋਂ ਇਸ ਗੱਲ ਤੋਂ ਬੇਖਬਰ ਸੀ ਕਿ ਬਲਵੀਰ ਨੂੰ ਗੇਲੇ 'ਤੇ ਸ਼ੱਕ ਹੋਣ ਕਰਕੇ ਇਸ ਤਰ੍ਹਾਂ ਕਰ ਰਿਹਾ। ਚਰਨੋਂ ਆਪਣੀ ਕਿਸਮਤ 'ਤੇ ਰੋਂਦੀ ਤੇ ਸਾਰੀ ਰਾਤ ਉਹਦੀ ਰੋਂਦਿਆਂ ਦੀ ਲੰਘ ਜਾਂਦੀ। ਨਸੀਬ ਚਰਨੋਂ ਦੀ ਹਾਲਤ ਤੋਂ ਥੋੜ੍ਹਾ-ਥੋੜ੍ਹਾ ਜਾਣੂ ਸੀ। 2 ਮਹੀਨੇ ਲੰਘ ਗਏ। ਸੰਤੋਖ ਤੇ ਨਸੀਬ ਦੋਹੇਂ ਗੱਲਾਂ ਕਰ ਰਹੇ ਸੀ ਕਿ ਚਰਨੋਂ ਨੂੰ ਵੇਖ ਭੋਰਾ ਨਹੀਂ ਲੱਗਦਾ ਵੀ ਇਹਦੇ ਜਵਾਕ ਹੋਣ ਵਾਲਾ। ਸੰਤੋਖ: ਬਾਈ ਬਲਵੀਰ ਵੀ ਹੁਣ ਘਰ ਨੂੰ ਤਾਂ ਜਿਵੇਂ ਵਿਸਾਰ ਹੀ ਗਿਆ, ਪਤਾ ਨਹੀਂ ਕੀ ਗੱਲ ਆ, ਪਰ ਮੈਨੂੰ ਦੋਹੇਂ ਜੀਅ ਖੁਸ਼ ਨਹੀਂ ਲੱਗਦੇ। ਨਸੀਬ: ਮੈਨੂੰ ਤਾਂ ਬਾਈ ਦਾ ਫਿਕਰ ਲੱਗਿਆ ਰਹਿੰਦਾ, ਪਤਾ ਨਹੀਂ ਕੀ ਹੋ ਗਿਆ ਉਹਨੂੰ, ਝਿੜੀ ਵਿੱਚ ਹੀ ਰਹਿੰਦਾ ਸਾਰਾ ਦਿਨ ਰਾਤ। ਸੰਤੋਖ: ਤੂੰ ਹੀ ਗੱਲ ਕਰ ਚਰਨੋਂ ਨਾਲ, ਪੁੱਛ ਉਹਨੂੰ ਮਾੜਾ ਮੋਟਾ, ਉਹ ਤਾਂ ਦੱਸੂ ਵੀ ਕੀ ਹੋਇਆ। ਨਸੀਬ: ਨਿਆਣੀ ਆ ਉਹ, ਇੰਨੇ ਵਾਲੀ ਹੈ ਨੀ। ਇਹ ਤਾਂ ਆਪਾਂ ਨੂੰ ਵੀ ਦਿਸਦਾ, ਪਰ ਹੁਣ ਤਾਂ ਸੁੱਖ ਨਾਲ ਦਿਨ ਵੀ ਟੱਪ ਗਏ, ਫਿਰ ਵੀ ਕਿਉਂ ਬਲਵੀਰ ਐਂ ਕਰਦਾ? ਵਿਹੜੇ ਵਿੱਚ ਕੰਮ ਕਰਦੀ ਫਿਰਦੀ ਚਰਨੋਂ ਨੂੰ ਨਸੀਬ ਨੇ ਬੁਲਾਇਆ ਤੇ ਕਿਹਾ, "ਵੇਖ ਚਰਨੋਂ, ਐਂ ਘਰ ਵਿੱਚ ਬਲਵੀਰ ਦਾ ਨਾ ਰਹਿਣਾ ਸਾਰਿਆਂ ਨੂੰ ਦੁਖੀ ਕਰਦਾ। ਤੂੰ ਹੀ ਦੱਸ ਕੁੜੇ, ਕੀ ਗੱਲ ਹੋਈ ਆ?" ਚਰਨੋਂ ਨਸੀਬ ਦੀ ਬੁੱਕਲ ਵਿੱਚ ਬੈਠ ਕੇ ਰੋਣ ਲੱਗੀ। ਨਸੀਬ ਨੇ ਚਰਨੋਂ ਨੂੰ ਆਪਣੀਆਂ ਬਾਹਾਂ ਵਿੱਚ ਲਿਆ ਤੇ ਨਿੱਕੇ ਜਵਾਕਾਂ ਵਾਂਗੂੰ ਪੁੱਛਣ ਲੱਗੀ। ਚਰਨੋਂ: ਭੈਣੇ, ਮੈਂ ਕਿਸੇ ਜਵਾਕ ਦੀ ਮਾਂ ਨੀ ਬਣਨ ਵਾਲੀ। ਮੈਂ ਤਾਂ ਗੇਲੇ ਤੋਂ ਡਰਦੀ ਨੇ ਕਹਿ ਦਿੱਤਾ ਸੀ ਵੀ ਮੈਂ ਨੀ ਜਾਣਾ ਵੈਦ ਕੋਲ, ਪਰ ਤੇਰੇ ਬਾਈ ਨੇ ਮੇਰੇ 'ਤੇ ਗਲਤ ਦੂਸ਼ਣ ਲਾਤਾ ਤੇ ਪਵਿੱਤਰ ਮੁਹੱਬਤ ਨੂੰ ਦਾਗ ਲਾਇਆ। ਭੈਣੇ, ਸੱਚ ਜਾਣੀਂ, ਪਰ ਕਿਤੇ ਵੀ ਗਲਤ ਨੀ। ਤੇਰੇ ਬਾਈ ਨੂੰ ਲੱਗਦਾ ਵੀ ਸੱਚੀਓਂ ਮੈਂ ਮਾਂ ਬਣਨ ਵਾਲੀ ਆਂ, ਉਹ ਵੀ ਕਿਸੇ ਹੋਰ ਦੇ ਬੱਚੇ ਦੀ। ਨਸੀਬ: ਹਾਏ ਹਾਏ ਚਰਨੋਂ, ਐਡਾ ਪਰਦਾ! ਤੂੰ ਮੈਨੂੰ ਤਾਂ ਦੱਸਦੀ ਚੰਦਰੀਏ। ਚਰਨੋਂ: ਭੈਣੇ, ਗੇਲਾ ਹੈ ਤਾਂ ਗਲਤ ਬੰਦਾ ਸੀ, ਪਰ ਮੈਂ ਸੱਚ ਕਹਿਣੀ ਆਂ, ਗੇਲੇ ਨਾਲ ਮੇਰਾ ਕੋਈ ਰਾਬਤਾ ਨਹੀਂ। ਫਿਰ ਤਾਂ ਉਹ ਮੇਰੀ ਇੱਜ਼ਤ ਹੀ ਤਕਾਉਂਦਾ ਸੀ। ਪਰ ਭੈਣੇ, ਮੈਂ ਤੇਰੇ ਜੇਠ ਦੀ ਬਹੂ ਬਣ ਏਸ ਘਰੇ ਆਈ ਆਂ। ਏਸੇ ਘਰ ਨੇ ਮੈਨੂੰ ਬਹੁਤ ਖੁਸ਼ੀਆਂ ਦਿੱਤੀਆਂ, ਪਰ ਮੈਂ ਥੋਡੀ ਇੱਜ਼ਤ ਨੂੰ ਦਾਗ ਨਹੀਂ ਲਾਇਆ। ਭੈਣੇ, ਮੇਰੀ ਗਲਤੀ ਆ, ਤੂੰ ਮਾਫ਼ ਕਰ। ਪਰ ਆਪਦੇ ਜੇਠ ਨੂੰ ਕਿਵੇਂ ਨਾ ਕਿਵੇਂ ਘਰੇ ਲਿਆ। ਨਸੀਬ ਸੋਚੀਂ ਪੈ ਗਈ। ਪਲ ਵਿੱਚ ਉਹਦਾ ਵੱਸਦਾ ਘਰ ਇਉਂ ਇੱਕ ਝੂਠ ਨੇ ਖੇਰੂ ਕਾਰਨ ਕਿਨਾਰੇ ਛੱਡ ਦਿੱਤਾ ਸੀ। ਨਸੀਬ ਤੇ ਚਰਨੋਂ ਨੇ ਸਲਾਹ ਕੀਤੀ ਕਿ ਅੱਜ ਆਪਾਂ ਝਿੜੀ ਵੱਲ ਜਾਵਾਂਗੀਆਂ। ਨਸੀਬ ਆਪਣੇ ਮਨ ਵਿੱਚ ਚਰਨੇ ਬਾਰੇ ਸੋਚ ਰਹੀ ਸੀ ਕਿ ਉਹਦੇ ਨਾਲ ਗੱਲ ਕਰਾਂ ਬਲਵੀਰ ਬਾਰੇ। ਨਸੀਬ ਦੇ ਮਨ ਵਿੱਚ ਇਹ ਗੱਲ ਘੁੰਮ ਰਹੀ ਸੀ ਕਿ ਕਿਵੇਂ ਬਲਵੀਰ ਨੂੰ ਦੱਸਿਆ ਜਾਵੇ ਕਿ ਤੇਰੀ ਚਰਨੋਂ ਸੱਚੀ ਆ, ਤੇਰੇ ਪ੍ਰਤੀ ਉਹ ਵਫ਼ਾਦਾਰ ਆ, ਉਹਨੇ ਕੋਈ ਗਲਤ ਕਦਮ ਨਹੀਂ ਚੁੱਕਿਆ। ਪਰ ਬਲਵੀਰ ਤਾਂ ਝਿੜੀ ਵਿੱਚ ਹੀ ਰਹਿਣ ਲੱਗ ਪਿਆ ਸੀ। ਜਦੋਂ ਕਦੇ ਦਿਲ ਕਰਦਾ ਤਾਂ ਘਰ ਆ ਜਾਂਦਾ, ਨਹੀਂ ਤਾਂ ਦੋ ਪ੍ਰਸ਼ਾਦੇ ਡੇਰੇ ਵਿੱਚ ਖਾ ਛੱਡਦਾ ਤੇ ਸੌਂ ਜਾਂਦਾ। ਇੱਕ ਦਿਨ ਚਰਨਾ ਤੇ ਬਲਵੀਰ ਗੱਲੀਂ ਪੈ ਗਏ। ਚਰਨੇ ਨੇ ਬਲਵੀਰ ਨੂੰ ਕਿਹਾ, "ਬਾਈ, ਤੂੰ ਘਰੇ ਕਿਉਂ ਨਹੀਂ ਜਾਂਦਾ?" ਬਲਵੀਰ: ਬੱਸ ਬਾਈ, ਚਿੱਤ ਭਰ ਗਿਆ ਕਬੀਲਦਾਰੀ ਤੋਂ। ਹੁਣ ਤਾਂ ਦਿਲ ਕਰਦਾ ਰੱਬ ਚੱਕ ਲਵੇ। ਚਰਨਾ: ਜ਼ਿੰਦਗੀ ਆ ਬਾਈ, ਪਰ ਤੂੰ ਤਾਂ ਇੰਨਾ ਸਿਆਣਾ, ਨਾਲੇ ਥੋਡੇ ਘਰ ਤਾਂ ਨਸੀਬ ਦੇ ਜਦੋਂ ਦੇ ਪੈਰ ਪਏ ਆ, ਵਾਰੇ ਨਿਆਰੇ ਆ, ਪਰ ਹੁਣ ਕੀ ਹੋਇਆ? ਬਲਵੀਰ: ਕਈ ਗੱਲਾਂ ਤੋਂ ਪਰਦਾ ਹੀ ਚੰਗਾ ਚਰਨਿਆ, ਪਰ ਇੱਕ ਨਸੀਹਤ ਆ ਤੈਨੂੰ, ਜਾਂਦੀ ਉਮਰੇ ਵਿਆਹ ਨਾ ਕਰਾਵੀਂ। ਬੱਸ ਇੰਨੀ ਗੱਲ ਕਹਿ ਬਲਵੀਰ ਛੱਪੜੀ ਵੱਲ ਛੱਡਿਆ ਪਾਣੀ ਵੇਖਣ ਚਲਾ ਗਿਆ। ਚਰਨਾ ਮਨ ਹੀ ਮਨ ਵਿੱਚ ਸੋਚ ਰਿਹਾ ਸੀ ਕਿ 4-5 ਦਿਨ ਹੋ ਗਏ, ਨਸੀਬ ਵੀ ਨਹੀਂ ਆਈ ਇੱਥੇ, ਨਹੀਂ ਉਹਦੇ ਤੋਂ ਪਤਾ ਲੱਗ ਜਾਣਾ ਸੀ ਗੱਲਬਾਤ ਦਾ।
ਧਨਕੁਰ ਚਾਚੀ ਨਸੀਬ ਕੋਲ ਆਈ, ਕਿਉਂਕਿ ਨਸੀਬ ਕੇ ਘਰ ਦੇ ਹਾਲਾਤਾਂ ਤੋਂ ਉਹ ਚੰਗੀ ਤਰ੍ਹਾਂ ਜਾਣੂ ਸੀ। ਨਸੀਬ ਦਾ ਉਤਰਿਆ ਮੂੰਹ ਵੇਖ ਚਾਚੀ ਨੇ ਹੌਸਲਾ ਦਿੱਤਾ ਕਿ ਤੇਰੇ ਆਸਰੇ ਤਾਂ ਸਾਰੇ ਜਣੇ ਭੱਜੇ ਫਿਰਦੇ ਆ, ਤੂੰ ਹੀ ਇਉਂ ਕਰਨ ਲੱਗ ਪਈ ਤਾਂ ਸਾਰਾ ਟੱਬਰ ਬਹਿ ਜੂ। ਨਸੀਬ ਨੇ ਅੱਖਾਂ ਭਰ ਲਈਆਂ, ਪਰ ਮਨ ਕਰੜਾ ਕਰਕੇ ਬੋਲੀ, ਮੈਂ ਐਵੇਂ ਤਾਂ ਆਪਦਾ ਘਰ ਖ਼ਰਾਬ ਨਹੀਂ ਹੋਣ ਦਿੰਦੀ, ਪਰ ਵਾਹਿਗੁਰੂ ਮੈਨੂੰ ਹਿੰਮਤ ਬਖ਼ਸ਼ੇ, ਮੈਂ ਬਲਵੀਰ ਨੂੰ ਘਰੇ ਲਿਆਵਾਂ। ਪਰ ਚਾਚੀ ਇੱਕ ਗੱਲ ਦੱਸ, ਘਰਾਂ ਵਿੱਚ ਵਿਸ਼ਵਾਸ ਦੀ ਘਾਟ ਨਾਲ ਘਰ ਟੁੱਟਦੇ ਆ। ਪਰ ਚਾਚੀ ਬੰਦਿਆਂ ਨੂੰ ਆਪਦੇ ਟੱਬਰ ਦਾ ਤਾਂ ਪਤਾ ਹੋਣਾ ਚਾਹੀਦਾ ਵੀ ਕਿਹੋ ਜਿਹਾ। ਮੈਨੂੰ ਤਾਂ ਚਰਨੋਂ ਦਾ ਫ਼ਿਕਰ ਲੱਗਿਆ ਰਹਿੰਦਾ, ਇਹਨੇ ਡੁੱਬੜੀ ਨੇ ਮੈਨੂੰ ਦੱਸਿਆ ਹੁੰਦਾ ਤਾਂ ਗੱਲ ਠੀਕ ਹੋ ਜਾਣੀ ਸੀ, ਪਰ ਡੁੱਬੜੀ ਨੇ ਇੱਕ ਵਾਰ ਵੀ ਨਹੀਂ ਦੱਸਿਆ। ਭਾਈ ਨਿਆਣੀ ਮੱਤ ਸੀ, ਨਹੀਂ ਦੱਸਿਆ। ਚੱਲ ਕੋਈ ਨਾ, ਹੁਣ ਨਸੀਬ ਤੂੰ ਕਰ ਭਾਈ ਹਿੰਮਤ। ਨਸੀਬ: ਚਾਚੀ ਤੂੰ ਮੇਰੇ ਨਾਲ ਚੱਲੀਂ ਝਿੜੀ 'ਚ, ਆਪਾਂ ਗੱਲ ਕਰਾਂਗੀਆਂ ਬਲਵੀਰ ਨਾਲ। ਅੱਜ 4 ਦਿਨ ਹੋ ਗਏ ਘਰੇ ਨਹੀਂ ਆਇਆ। ਤਰਕਾਲਾਂ ਢਲਦਿਆਂ ਹੀ ਨਸੀਬ ਤੇ ਧਨਕੁਰ ਝਿੜੀ ਵੱਲ ਤੁਰ ਪਈਆਂ। ਨਸੀਬ ਡਾਢੀ ਚਿੰਤਾ ਵਿੱਚ ਡੁੱਬੀ ਹੋਈ ਸੀ। ਬਲਵੀਰ ਝਿੜੀ ਵਿੱਚ ਮਾਂਜਾ ਫੇਰ ਰਿਹਾ ਸੀ। ਨਸੀਬ ਨੇ ਵੇਖਿਆ ਕਿ ਚਰਨਾ ਧੂਫ਼-ਬੱਤੀ ਕਰਨ ਵਿੱਚ ਰੁੱਝਿਆ ਹੋਇਆ ਸੀ। ਚਰਨੇ ਨੂੰ ਵੇਖ ਨਸੀਬ ਨੂੰ ਹੌਸਲਾ ਜਿਹਾ ਮਿਲਿਆ ਤੇ ਬਲਵੀਰ ਕੋਲ ਜਾ ਕੇ ਕਹਿਣ ਲੱਗੀ, ਬਾਈ ਕੀ ਗ਼ਲਤੀ ਹੋ ਗਈ ਸਾਡੇ ਤੋਂ, ਐਡਾ ਨਿਰਮੋਹਾ ਬਣ ਗਿਆ। ਕਿੰਨੇ ਦਿਨ ਹੋ ਗਏ ਤੈਨੂੰ ਘਰੋਂ ਆਏ ਨੂੰ, ਤੈਨੂੰ ਚੇਤਾ ਨਹੀਂ ਸਾਡਾ? ਬਲਵੀਰ: ਭਾਬੀ ਹੁਣ ਘਰ ਵਿੱਚ ਮੇਰੀ ਕੀ ਲੋੜ ਆ, ਜਦੋਂ ਘਰੇ ਸਰਦਾ ਹੋਵੇ ਫਿਰ ਉੱਥੇ ਜਾਣ ਦਾ ਕੀ ਫ਼ਾਇਦਾ? ਨਸੀਬ: ਬਾਈ ਤੂੰ ਕੀ ਗੱਲਾਂ ਕਰਦਾਂ, ਨਾਲੇ ਚਰਨੋਂ ਬਾਰੇ ਤੂੰ ਕੀ ਗ਼ਲਤ ਸੁਣ ਲਿਆ? ਉਹ ਤਾਂ ਉਹਦੀ ਬਹੁਤ ਵੱਡੀ ਗ਼ਲਤੀ ਆ ਜਿਹੜਾ ਉਹਨੇ ਜਵਾਕ ਹੋਣ ਆਲੀ ਝੂਠੀ ਗੱਲ ਖੰਭਾਂ ਦੀ ਡਾਰ ਬਣਾ ਤੀ। ਬਾਈ ਉਹ ਤਾਂ ਅੱਜ ਵੀ ਸਹੀ ਆ, ਪਰ ਤੂੰ ਹੀ ਉਹਨੂੰ ਨਹੀਂ ਸਮਝਿਆ। ਬਲਵੀਰ: ਬੰਦੇ ਦੀ ਬਦਲਦੀ ਅੱਖ ਦੱਸ ਦਿੰਦੀ ਆ ਵੀ ਉਹ ਗ਼ਲਤ ਆ। ਮੈਂ ਤਾਂ ਭਾਬੀ ਆਪ ਗੁਨਾਹਗਾਰ ਆਂ, ਰੱਬ ਮੈਨੂੰ ਕਦੇ ਮਾਫ਼ ਨਾ ਕਰੇ। ਪਰ ਨਸੀਬ ਤੂੰ ਬਹੁਤ ਚੰਗੀ ਆਂ, ਚਰਨੋਂ ਨੂੰ ਤੂੰ ਸਮਝਾ-ਬੁਝਾ ਕੇ ਉਹਦੇ ਪੇਕੇ ਤੋਰ ਦੇ, ਮੈਂ ਨਹੀਂ ਰੱਖਣੀ। ਇਹ ਗੱਲ ਸੁਣ ਕੇ ਚਰਨੋਂ ਬੋਹੜ ਦੇ ਮੁੱਢ ਓਹਲੇ ਖੜ੍ਹੀ ਸੀ, ਬਾਹਰ ਨਿਕਲ ਆਈ ਤੇ ਰੋਂਦਿਆਂ ਬੋਲੀ, ਇਉਂ ਕਿਵੇਂ ਜਾ ਵੜਾਂ? ਧੀਆਂ ਨੂੰ ਤਾਂ ਮਾਪੇ ਇੱਕ ਵਾਰ ਮਸਾਂ ਤੋਰਦੇ ਆ, ਪਰ ਤੂੰ ਇਹ ਕੀ ਕਹਿਣਾ? ਨਸੀਬ ਹੈਰਾਨ ਸੀ ਕਿ ਚਰਨੋਂ ਮੇਰੇ ਪਿੱਛੇ ਚੋਰੀ ਕਿਵੇਂ ਆ ਗਈ, ਪਰ ਉਹਨੇ ਚੰਗਾ ਸਮਝਿਆ ਕਿ ਸਾਰੀਆਂ ਗੱਲਾਂ ਇੱਥੇ ਹੀ ਸਾਫ਼ ਹੋ ਜਾਣਗੀਆਂ। ਬਲਵੀਰ: ਜਿਹੋ ਜਿਹੀ ਭੂਆ ਓਹੋ ਜਿਹੀ ਭਤੀਜੀ। ਮੈਨੂੰ ਤਾਂ ਓਦਣ ਹੀ ਸ਼ੱਕ ਪੈ ਗਿਆ ਸੀ ਜਿੱਦਣ ਗੇਲੇ ਨੂੰ ਵੇਖ ਕੇ ਤੂੰ ਘੁੰਡ ਚੱਕਤਾ ਸੀ। ਚਰਨੋਂ: ਐਨਾ ਵੱਡਾ ਦੂਸ਼ਣ ਨਾ ਲਾ, ਕਈ ਵਾਰੀ ਅੱਖੀਂ ਵੇਖਿਆ ਵੀ ਗ਼ਲਤ ਹੁੰਦਾ, ਪਰ ਮੈਂ ਸੱਚ ਕਹਿਣੀ ਆਂ, ਮੈਂ ਗ਼ਲਤ ਨਹੀਂ। ਬਲਵੀਰ: ਗ਼ਲਤ ਹੈਂ ਭਾਵੇਂ ਨਾ, ਪਰ ਮੈਂ ਤੈਨੂੰ ਨਹੀਂ ਰੱਖਣਾ। ਚਰਨੋਂ: ਇਸ ਘਰ 'ਚੋਂ ਮੈਂ ਵੀ ਨਹੀਂ ਜਾ ਸਕਦੀ, ਮੇਰੇ ਤਾਂ ਮਾਂ-ਪਿਓ ਵੀ ਹੈਨੀ। ਜੇ ਮੈਂ ਗ਼ਲਤ ਹੁੰਦੀ ਤਾਂ ਇਉਂ ਤੇਰੀਆਂ ਲੇਲੜੀਆਂ ਨਾ ਕੱਢਦੀ। ਭੈਣ ਨਸੀਬ ਨੂੰ ਪੁੱਛ ਲਾ ਭਾਵੇਂ ਮੈਂ ਕਿਹੋ ਜਿਹੀ ਆਂ। ਧਨਕੁਰ: ਭਾਈ ਬਲਵੀਰ ਇਉਂ ਨਾ ਕਰ, ਤੂੰ ਵੀ ਵੇਖ ਰੋ-ਰੋ ਇਹਦਾ ਬੁਰਾ ਹਾਲ ਐ, ਚੱਲ ਘਰੇ ਚੱਲ ਆਪਣੇ। ਬਲਵੀਰ: ਮੈਂ ਤਾਂ ਚਾਚੀ ਘਰੇ ਨਹੀਂ ਜਾਂਦਾ, ਭਾਵੇਂ ਕੁਝ ਮਰਜ਼ੀ ਹੋ ਜੇ। ਨਾਲੇ ਚਰਨੋਂ ਨੂੰ ਕਹਿ ਮੇਰੇ ਮੱਥੇ ਨਾ ਲੱਗੇ।
ਬਲਵੀਰ ਦੇ ਮੂੰਹੋਂ ਕੋਰੀ ਨਾਂਹ ਸੁਣ ਕੇ ਨਸੀਬ ਨੂੰ ਲੱਗਿਆ ਕਿ ਬਲਵੀਰ ਹੁਣ ਸੱਚਮੁੱਚ ਹੀ ਘਰ ਨਹੀਂ ਜਾਵੇਗਾ। ਪਾਸੇ ਖੜ੍ਹੀ ਚਰਨੋਂ ਨੂੰ ਧਰਤੀ ਵੇਹਲ ਨਹੀਂ ਸੀ ਦੇ ਰਹੀ। ਧਨਕੁਰ ਨੇ ਦੋਹਾਂ ਨੂੰ ਕਿਹਾ ਕਿ ਭਾਈ ਘਰ ਚੱਲੋ, ਜੇ ਇਹਨੂੰ ਨਹੀਂ ਆਪਦੇ ਟੱਬਰ 'ਤੇ ਭਰੋਸਾ ਫੇਰ ਕੀ ਫ਼ਾਇਦਾ। ਪਰ ਬਲਵੀਰ ਤੂੰ ਭਾਈ ਪਹਿਲਾਂ ਸੋਚਣਾ ਸੀ, ਹੁਣ ਬੇਗਾਨੀ ਧੀ ਨੂੰ ਦਾਗ਼ ਲਵਾ ਤਾ, ਨਾਲੇ ਘਰੇ ਨਹੀਂ ਰੱਖਦਾ। ਬਲਵੀਰ ਚੁੱਪ ਕਰਕੇ ਉੱਥੋਂ ਤੁਰ ਪਿਆ, ਜਿਵੇਂ ਉਸਨੂੰ ਕੁਝ ਨਾ ਸੁਣਿਆ ਹੋਵੇ। ਪਰ ਚਰਨੋਂ ਤੇ ਨਸੀਬ ਦਾ ਦਿਲ ਬੈਠ ਗਿਆ ਸੀ। ਸੰਤੋਖ ਤੇ ਨੈਬੇ ਨੇ ਬਹੁਤ ਸਮਝਾਇਆ, ਪਰ ਲੱਗਦਾ ਸੀ ਕਿ ਬਲਵੀਰ ਨੂੰ ਆਪਣੇ ਆਉਣ ਵਾਲੇ ਕੱਲ੍ਹ ਬਾਰੇ ਪਤਾ ਸੀ। ਨਸੀਬ ਚਰਨੇ ਵੱਲ ਵੇਖਣ ਲੱਗੀ। ਚਰਨਾ ਉਸਨੂੰ ਆਸੇ-ਪਾਸੇ ਕਿਤੇ ਵੀ ਵਿਖਾਈ ਨਾ ਦਿੱਤਾ ਤੇ ਤਿੰਨੇ ਹੀ ਝਿੜੀ 'ਚੋਂ ਬਾਹਰ ਆ ਗਈਆਂ। ਚਰਨੋਂ ਦੀ ਭੂਆ ਛਿੰਦੀ ਹੁਣ ਆਪਣੇ ਪਰਿਵਾਰ ਵਿੱਚ ਹੀ ਰਹਿੰਦੀ। ਜੀਤ ਨਾਲ ਹੋਈ ਬਦਨਾਮੀ ਦਾ ਦਾਗ਼ ਉਹ ਲਾਹ ਤਾਂ ਨਹੀਂ ਸੀ ਸਕੀ, ਪਰ ਹੁਣ ਉਹ ਇੱਕ ਚੰਗੀ ਤੇ ਸੁਘੜ ਸਿਆਣੀ ਔਰਤ ਜ਼ਰੂਰ ਬਣ ਗਈ ਸੀ। ਜਦੋਂ ਉਹਨੂੰ ਪਤਾ ਲੱਗਿਆ ਕਿ ਬਲਵੀਰ ਨੇ ਘਰ ਛੱਡ ਦਿੱਤਾ ਤੇ ਖੇਤ ਰਹਿਣ ਲੱਗ ਪਿਆ, ਉਹ ਓਨੇ ਪੈਰੀਂ ਨਸੀਬ ਕੇ ਘਰ ਗਈ। ਭੂਆ ਨੂੰ ਵੇਖ ਕੇ ਚਰਨੋਂ ਨੂੰ ਗੁੱਸਾ ਉਤਰਿਆ ਤੇ ਲਾਵਾਰਸਾਂ ਵਾਂਗ ਆਪਣੀ ਭੂਆ ਦੇ ਗਲ ਲੱਗ ਕੇ ਫੁੱਟ-ਫੁੱਟ ਕੇ ਰੋਣ ਲੱਗ ਪਈ। ਛਿੰਦੋ ਨੇ ਹੌਸਲਾ ਦਿੱਤਾ ਕਿ ਹਿੰਮਤ ਹਾਰਦੇ ਨਹੀਂ ਹੁੰਦੇ, ਤੂੰ ਰੱਬ 'ਤੇ ਭਰੋਸਾ ਰੱਖ। ਚਰਨੋਂ ਨੇ ਰੋਂਦਿਆਂ ਕਿਹਾ ਕਿ ਏਸੇ ਬੰਦੇ ਨੂੰ ਮੈਂ ਰੱਬ ਮੰਨਿਆ ਏ, ਪਰ ਅੱਜ ਏਸੇ ਨੇ ਮੈਨੂੰ ਅਰਸ਼ੋਂ ਫਰਸ਼ 'ਤੇ ਲਿਆ ਸੁੱਟਿਆ। ਮੇਰਾ ਕਸੂਰ ਵੀ ਕੋਈ ਨਹੀਂ, ਪਰ ਕਿਹੜੀ ਗੱਲ ਦੀ ਸਜ਼ਾ ਮੈਨੂੰ ਦਿੰਦਾ ਇਹ। ਨਸੀਬ: ਛਿੰਦੋ ਭੈਣੇ, ਆਹ ਪੀੜ੍ਹੀ 'ਤੇ ਬਹਿ ਜਾ, ਤੂੰ ਹੌਸਲਾ ਦੇ ਚਰਨੋਂ ਨੂੰ। ਮੈਂ ਤਾਂ ਬਥੇਰਾ ਸਮਝਾਇਆ, ਪਰ ਇਹ ਤਾਂ ਆਪਾਂ ਵੀ ਸਿਆਣੇ ਆਂ, ਬੰਦੇ ਬਿਨਾਂ ਤੀਵੀਂ ਦਾ ਕੁਛ ਨਹੀਂ। ਛਿੰਦੋ: ਕਿੰਨੀ ਫੁੱਟਮੂੰਹੀ ਦਵਾਈ ਆ ਬਲਵੀਰ ਨੇ, ਪਰ ਨਸੀਬ ਤੂੰ ਗੱਲ ਕਰਕੇ ਵੇਖਦੀ ਬਲਵੀਰ ਨਾਲ। ਨਸੀਬ: ਨੀ ਭੈਣੇ ਮੈਂ ਤਾਂ ਬਥੇਰਾ ਕਿਹਾ, ਪਰ ਇੱਕੋ ਰੱਸੇ ਆ ਉਹ ਤਾਂ, ਅਖੇ ਮੈਂ ਨਹੀਂ ਘਰੇ ਵੜਦਾ। ਸੰਤੋਖ ਬੁੜ੍ਹੀਆਂ ਦੀਆਂ ਗੱਲਾਂ ਸੁਣ ਕੇ ਅੱਕ ਗਿਆ ਤੇ ਬੋਲਿਆ, ਨਹੀਂ ਆਉਂਦਾ ਤਾਂ ਨਾ ਆਵੇ, ਆਪਾਂ ਕਿਹੜਾ ਕਿਹਾ ਸੀ ਡੋਲਾ ਲੈ ਆ। ਬਥੇਰਾ ਸਮਝਾਇਆ ਸੀ ਵੀ ਏਸ ਉਮਰੇ ਵਿਆਹ ਨਹੀਂ ਸ਼ੋਭਦੇ ਹੁੰਦੇ, ਪਰ ਉਹ ਨਹੀਂ ਸਮਝਿਆ, ਹੁਣ ਨਿਬੇੜੇ ਆਪਦੀਆਂ ਬਣੀਆਂ। ਨਸੀਬ: ਮੱਥੇ ਦੀ ਲਿਖੀ ਹੁੰਦੀ ਐ ਇਹ ਤਾਂ, ਨਹੀਂ ਕੀਹਦਾ ਜੀਅ ਕਰਦਾ। ਛਿੰਦੋ ਹੌਸਲਾ ਦੇ ਕੇ ਆਪਣੇ ਘਰ ਚਲੀ ਗਈ। ਚਰਨੋਂ ਨੇ ਸਬਰ ਦੀ ਘੁੱਟ ਭਰੀ ਤੇ ਕਿਵੇਂ ਨਾ ਕਿਵੇਂ ਆਪਣੇ ਦਿਨ ਕੱਢਣ ਲੱਗੀ। ਪਿੰਡ ਦੇ ਲੋਕ ਚਰਨੋਂ ਨੂੰ ਵੇਖ ਹੱਸਦੇ ਤੇ ਟਿੱਚਰਾਂ ਕਰਦੇ ਕਿ ਸੋਹਣੀ ਤੀਵੀਂ ਵੀ ਬੰਦੇ ਨੂੰ ਸਾਧ ਬਣਾ ਦਿੰਦੀ ਆ, ਸਾਹਮਣੇ ਆ ਆਪਣੇ। ਇਹੋ ਜਿਹੀਆਂ ਗੱਲਾਂ ਸੁਣ ਚਰਨੋਂ ਦਾ ਮਨ ਡੋਲ ਜਾਂਦਾ, ਪਰ ਨਸੀਬ ਚਰਨੋਂ ਦੀ ਢਾਲ ਬਣ ਖਲੋ ਜਾਂਦੀ। ਨਸੀਬ ਨੂੰ ਫ਼ਿਕਰ ਸੀ ਕਿ ਹੁਣ ਚਰਨੋਂ ਦਾ ਕੀ ਕਰਾਂ, ਜਵਾਨ ਖ਼ੂਨ ਆ, ਕਿਤੇ ਕੋਈ ਗ਼ਲਤ ਕਦਮ ਨਾ ਚੱਕ ਲਵੇ। ਵਿਹੜੇ ਵਿੱਚ ਲੱਗੀ ਨਿੰਮ ਦੇ ਪੱਤੇ ਝੜ ਰਹੇ ਸਨ। ਚਰਨੋਂ ਉਹਨਾਂ ਵੱਲ ਵੇਖਦੀ ਤੇ ਕਦੇ ਨਸੀਬ ਦੇ ਮੁੰਡੇ ਗੁਰਵਿੰਦਰ ਵੱਲ।
ਚਰਨੋਂ ਮਨ ਵਿੱਚ ਪਤਾ ਨਹੀਂ ਕੀ-ਕੀ ਸੋਚਦੀ। ਪਤਾ ਨਹੀਂ ਉਹਦੇ ਮਨ ਵਿੱਚ ਕੀ ਆਈ ਕਿ ਉਹਨੇ ਗੁਰਵਿੰਦਰ ਨੂੰ ਆਪਣੀ ਗੋਦੀ ਚੁੱਕ ਪਿਆਰ ਕੀਤਾ ਤੇ ਜਵਾਕਾਂ ਵਾਂਗ ਗੱਲਾਂ ਕਰਨ ਲੱਗੀ। "ਪੁੱਤ, ਤੇਰੇ ਨਾਲ ਖੇਡਣ ਆਲਾ ਵੀ ਕੋਈ ਜਵਾਕ ਹੋਣਾ ਚਾਹੀਦਾ, ਤੂੰ ਖੇਡਿਆ ਕਰੇਂਗਾ ਉਹਦੇ ਨਾਲ?" ਨਿਆਣੀ ਮੱਤ ਦਾ ਗੁਰਵਿੰਦਰ ਹੱਸਣ ਲੱਗਿਆ ਤੇ ਤੋਤਲੀ ਆਵਾਜ਼ ਵਿੱਚ ਬੋਲਿਆ, "ਹਾਂ, ਖੇਡੂੰਗਾ।" ਪਾਸੇ ਖੜ੍ਹੀ ਨਸੀਬ ਦੇ ਕਾਲਜੇ ਦਾ ਰੁੱਗ ਭਰਿਆ ਗਿਆ ਤੇ ਉਹਨੇ ਚਰਨੋਂ ਨੂੰ ਕਿਹਾ, "ਚਰਨੋਂ, ਤਾਂ ਹੀ ਕਹਿਨੀ ਆਂ ਹਲੇ ਕੁਝ ਨਹੀਂ ਵਿਗੜਿਆ, ਤੂੰ ਵਿਆਹ ਕਰਵਾ ਲੈ, ਕੋਈ ਔਲਾਦ ਹੋਊ, ਤੇਰਾ ਜੀਅ ਲੱਗਿਆ ਰਹੂ।" ਚਰਨੋਂ ਅੱਖਾਂ ਭਰ ਆਈ, "ਭੈਣੇ, ਤੂੰ ਵੀ ਮੈਨੂੰ ਪਰਾਈ ਕਰ ਰਹੀ ਆਂ? ਪਰ ਭੈਣੇ, ਜੇ ਮੇਰੇ ਕਰਮਾਂ ਵਿੱਚ ਸੁੱਖ ਹੁੰਦਾ ਤਾਂ ਤੇਰੇ ਜੇਠ ਨਾਲ ਹੀ ਨਿਭ ਜਾਣੀ ਸੀ, ਪਰ ਮੇਰੀ ਕਿਸਮਤ ਵਿੱਚ ਠੋਕਰਾਂ ਲਿਖੀਆਂ। ਨਾਲੇ ਵਿਆਹ ਕਰਵਾਉਣਾ ਜ਼ਰੂਰੀ ਨਹੀਂ ਭੈਣੇ, ਤੇਰੇ ਵਰਗੀ ਭੈਣ ਆ ਮੇਰੇ ਕੋਲ, ਮੈਂ ਤਾਂ ਐਂ ਹੀ ਦਿਨ ਕੱਟ ਲੂੰ।" ਹੁਣ ਬਲਵੀਰ ਬਿਮਾਰ ਰਹਿਣ ਲੱਗਿਆ। ਚਰਨਾ ਉਹਦੀ ਦੇਖਭਾਲ ਕਰਦਾ। ਨਸੀਬ ਤੇ ਚਰਨੋਂ ਦੋਹੇਂ ਮੱਥਾ ਟੇਕਣ ਆਉਂਦੀਆਂ, ਬਲਵੀਰ ਦਾ ਹਾਲ-ਚਾਲ ਪੁੱਛਦੀਆਂ, ਪਰ ਬਲਵੀਰ ਅੱਖਾਂ ਵਿੱਚੋਂ ਹੰਝੂ ਹੀ ਕੇਰਦਾ ਰਹਿੰਦਾ ਤੇ ਬੋਲਦਾ ਕੁਝ ਨਾ। ਸੰਤੋਖ ਤੇ ਨੈਬੇ ਨੇ ਕਿਹਾ ਕਿ ਘਰ ਚੱਲ, ਤੈਨੂੰ ਹਸਪਤਾਲੋਂ ਦਵਾਈ ਦਵਾ ਲਿਆਈਏ, ਪਰ ਬਲਵੀਰ ਨੇ ਜਿਵੇਂ ਇੱਥੇ ਰਹਿਣ ਦੀ ਸਹੁੰ ਖਾ ਲਈ ਸੀ। ਦਿਨੋਂ-ਦਿਨ ਬਲਵੀਰ ਦੀ ਵਿਗੜਦੀ ਹਾਲਤ ਵੇਖ ਨਸੀਬ ਡਰ ਗਈ। ਇੱਕ ਦਿਨ ਬਲਵੀਰ ਨੇ ਨਸੀਬ ਨੂੰ ਸੱਦਿਆ ਤੇ ਮੰਜੇ 'ਤੇ ਪਿਆ ਹੀ ਬੋਲਿਆ, "ਨਸੀਬ ਭਾਬੀ, ਤੂੰ ਇਸ ਘਰ ਨੂੰ ਸੁਰਗ ਬਣਾਇਆ, ਪਰ ਤੇਰੇ ਬਾਈ ਨੇ ਘਰ ਖ਼ਰਾਬ ਕਰਤਾ, ਮੈਨੂੰ ਮਾਫ਼ ਕਰਦੀਂ। ਤੇ ਇੱਕ ਗੱਲ ਹੋਰ ਭਾਬੀ, ਚਰਨੋਂ ਦਾ ਕਿਤੇ ਹੋਰ ਵਿਆਹ ਕਰਵਾ ਦੇਈਂ, ਮੈਨੂੰ ਤਾਂ ਉਹਦਾ ਹੀ ਸਰਾਪ ਲੱਗਿਆ। ਮੇਰੇ ਨਾਲ ਵਾਅਦਾ ਕਰ ਵੀ ਤੂੰ ਚਰਨੋਂ ਦਾ ਖ਼ਿਆਲ ਰੱਖੇਂਗੀ।" ਨਸੀਬ: "ਬਲਵੀਰ, ਤੂੰ ਇਉਂ ਕਿਉਂ ਕਹੀ ਜਾਨਾਂ? ਤੂੰ ਚਾਰ ਦਿਨ ਘਰੇ ਰਹੇਂਗਾ, ਨੌ ਵਰ ਨੌ ਹੋਜੇਂਗਾ।" ਬਲਵੀਰ: "ਨਹੀਂ ਭਾਬੀ, ਟੈਮ ਨੇੜੇ ਆ ਗਿਆ, ਤੂੰ ਇਉਂ ਨਾ ਕਰ, ਬੱਸ ਬੇਨਤੀ ਆ ਮੇਰੀ। ਉਹਦਾ ਕੋਈ ਕਸੂਰ ਨਹੀਂ ਸੀ, ਮੈਂ ਤਾਂ ਉਹਦੇ ਤੋਂ ਪਾਸਾ ਕਰਨ ਵਾਸਤੇ ਇਹ ਕਦਮ ਚੁੱਕਿਆ ਸੀ।" ਨਸੀਬ: "ਹਾਏ ਵੇ ਚਰਨਿਆ, ਤੂੰ ਐਂ ਕਿਉਂ ਕੀਤਾ? ਉਹ ਵਿਚਾਰੀ ਆਪਦੇ ਆਪ ਨੂੰ ਦੋਸ਼ੀ ਸਮਝਦੀ ਆ। ਆਹ ਗੱਲ ਤੂੰ ਮਾੜੀ ਕੀਤੀ। ਚੱਲ ਅਸੀਂ ਤੈਨੂੰ ਘਰੇ ਲੈ ਕੇ ਜਾਂਨੇ ਆਂ, ਤੂੰ ਆਪੇ ਠੀਕ ਹੋਜੇਂਗਾ।" ਬਲਵੀਰ ਨੇ ਦੋਹੇਂ ਹੱਥ ਜੋੜੇ ਤੇ ਬੋਲਿਆ, "ਆਥਣੇ ਚਰਨੋਂ ਨੂੰ ਨਾਲ ਲਿਆਈਂ ਭਾਬੀ, ਮੈਂ ਉਹਦੇ ਤੋਂ ਵੀ ਮਾਫ਼ੀ ਮੰਗਣੀ ਆ।" ਬਲਵੀਰ ਦੇ ਕੋਏ ਡੂੰਘੇ ਹੋ ਗਏ ਸੀ, ਅੱਖਾਂ ਕਾਲੀਆਂ ਤੇ ਅੰਦਰ ਧਸ ਗਈਆਂ ਸੀ। ਨਸੀਬ ਵੇਖ ਕੇ ਡਰ ਗਈ। ਚਰਨੇ ਨੇ ਹੌਸਲਾ ਦਿੱਤਾ ਤੇ ਕਿਹਾ, "ਛੇਤੀ ਚਰਨੋਂ ਤੇ ਸੰਤੋਖ ਵਰਗਿਆਂ ਨੂੰ ਬੁਲਾ ਲਿਆ।" ਨਸੀਬ ਆਪਣੇ ਘਰ ਆਈ ਤੇ ਸੰਤੋਖ ਨੂੰ ਦੱਸਿਆ ਕਿ ਬਲਵੀਰ ਦੀ ਹਾਲਤ ਬਹੁਤ ਖ਼ਰਾਬ ਹੋ ਗਈ ਆ, ਚੱਲ ਛੇਤੀ ਚੱਲ ਮੇਰੇ ਨਾਲ। ਚਰਨੋਂ ਸਣੇ ਸਾਰੇ ਜਣੇ ਝਿੜੀ ਵੱਲ ਗਏ। ਬਲਵੀਰ ਨੂੰ ਵੇਖ ਚਰਨੋਂ ਨੇ ਹੱਥ ਜੋੜੇ, ਪਰ ਬਲਵੀਰ ਨੇ ਕਿਹਾ ਕਿ ਤੇਰਾ ਦੋਸ਼ੀ ਆਂ ਮੈਂ, ਤੂੰ ਤਾਂ ਨਿਰਦੋਸ਼ ਆਂ, ਪਰ ਹੁਣ ਸਮਾਂ ਮੇਰੇ ਜਾਣ ਦਾ ਆ ਗਿਆ, ਤੂੰ ਮੈਨੂੰ ਮਾਫ਼ ਕਰ ਦੇ। ਚਰਨੋਂ: ਐਂ ਹਿੰਮਤ ਹਾਰ ਗਿਆ ਚੰਦਰਾ, ਆਪਦੇ ਬਾਰੇ ਸੋਚ ਲਿਆ ਪਰ ਮੇਰੇ ਬਾਰੇ ਕੀਹਨੇ ਸੋਚਣਾ ਸੀ?
ਐਂ ਤਾਂ ਫ਼ਿਕਰ ਕਰਦਾ ਵੀ ਮੇਰਾ ਤਾਂ ਪਿੱਛੇ ਵੀ ਕੋਈ ਨੀ ਜਿਹੜਾ ਮੈਨੂੰ ਗਲ ਲਾ ਲੈਂਦਾ। ਪਰ ਤੈਨੂੰ ਕੀ ਫ਼ਰਕ ਪੈਣਾ, ਤੂੰ ਤਾਂ ਮੈਨੂੰ ਟੁੱਕ ਵਾਂਗੂੰ ਸੁੱਟ ਤਾ। ਬਲਵੀਰ: ਇਉਂ ਨਾ ਕਹਿ ਚਰਨੋਂ, ਮੈਂ ਤਾਂ ਐਂ ਸੋਚਦਾ ਸੀ ਵੀ ਤੂੰ ਮੇਰੇ ਨਾਲ ਖੁਸ਼ ਨੀਂ। ਜਦੋਂ ਤੂੰ ਗੇਲੇ ਨਾਲ ਮਸ਼ਕਰੀਆਂ ਕਰਦੀ ਸੀ ਤਾਂ ਮੈਨੂੰ ਦਿਲੋਂ ਚੰਗਾ ਨਹੀਂ ਸੀ ਲੱਗਦਾ। ਪਰ ਜਦੋਂ ਤੁਸੀਂ ਵੈਦ ਕੋਲ ਗਈਆਂ ਤਾਂ ਮੈਂ ਸੱਚ ਸਮਝ ਲਿਆ ਕਿ ਤੂੰ ਗੇਲੇ ਨਾਲ ਖੁਸ਼ ਆਂ, ਮੇਰੇ ਨਾਲ ਨੀਂ। ਮੈਂ ਸੋਚਿਆ ਹੁਣ ਚਰਨੋਂ ਨੂੰ ਆਜ਼ਾਦ ਕਰ ਦੇਵਾਂ। ਚਰਨੋਂ: ਹਰ ਮਰਦ ਆਪਣੀ ਸੋਚ ਮੁਤਾਬਕ ਔਰਤ ਨੂੰ ਸਮਝ ਲੈਂਦਾ, ਬਿਨਾਂ ਉਹਦੇ ਦਿਲ ਦੀ ਗੱਲ ਜਾਣੇ। ਤੂੰ ਮੈਨੂੰ ਤਾਂ ਇੱਕ ਵਾਰ ਪੁੱਛਦਾ। ਬਲਵੀਰ ਮੰਜੇ 'ਤੇ ਪਿਆ ਨਹੀਂ ਸੀ ਦਿਸਦਾ। ਬਿਮਾਰੀ ਨਾਲੋਂ ਜ਼ਿਆਦਾ ਉਹਨੂੰ ਫ਼ਿਕਰ ਨੇ ਅੱਧਾ ਕਰ ਦਿੱਤਾ ਸੀ। ਚਰਨੋਂ ਨੇ ਬਲਵੀਰ ਦਾ ਹੱਥ ਆਪਣੇ ਹੱਥਾਂ ਵਿੱਚ ਲਿਆ। ਬਲਵੀਰ ਨੂੰ ਲੱਗਿਆ ਜਿਵੇਂ ਉਹਦੇ ਹੱਥਾਂ ਵਿੱਚ ਜਾਨ ਆ ਗਈ ਹੋਵੇ। ਚਰਨੋਂ: ਤੇਰੇ ਤੋਂ ਬਿਨਾਂ ਮੇਰਾ ਕੁਝ ਵੀ ਨਹੀਂ। ਜ਼ਰੂਰੀ ਨਹੀਂ ਹੁੰਦਾ ਕਿ ਔਰਤ ਬੇਗਾਨੇ ਮਰਦ ਨਾਲ ਹੱਸੇ ਤਾਂ ਮਾੜੀ ਹੋ ਜਾਂਦੀ ਆ। ਜਿੰਨਾ ਚਿਰ ਤਾਂ ਮੈਂ ਜਿਉਂਦੀ ਆਂ, ਤੇਰੀ ਬਣ ਕੇ ਰਹੂੰ, ਪਰ ਤੈਨੂੰ ਮੁੜ ਤੋਂ ਉੱਠਣਾ ਪੈਣਾ ਮੇਰੀ ਖਾਤਰ। ਤੂੰ ਭਾਵੇਂ ਮੈਨੂੰ ਕੁਝ ਸਮਝੀ ਜਾਵੇਂ, ਪਰ ਤੇਰੇ ਬਿਨਾਂ ਮੈਂ ਕੁਝ ਵੀ ਨਹੀਂ। ਤੇਰੇ ਨਾਲ ਹੀ ਮੇਰੀ ਇੱਜ਼ਤ ਆ। ਆਹ ਤੇਰੇ ਵਾਸਤੇ ਮੈਂ ਦਲੀਆ ਲਿਆਈ ਆਂ ਆਪਦੇ ਹੱਥੀਂ ਰਿੰਨ੍ਹ ਕੇ, ਹੁਣੇ ਖਾ। ਚਰਨਾ ਇਹ ਸਭ ਵੇਖ ਰਿਹਾ ਸੀ। ਕੁਝ ਟੈਮ ਪਹਿਲਾਂ ਚਰਨੇ ਨੂੰ ਲੱਗ ਰਿਹਾ ਸੀ ਕਿ ਬਲਵੀਰ ਬਿੰਦ ਝੱਟ ਦਾ ਏ, ਪਰ ਅੱਜ ਉਸਨੂੰ ਪਤਾ ਲੱਗਿਆ ਕਿ ਪਿਆਰ ਵਿੱਚ ਕਿੰਨੀ ਤਾਕਤ ਹੁੰਦੀ ਏ। ਚਰਨਾ ਨਸੀਬ ਵੱਲ ਝਾਕਿਆ ਕਿ ਗੋਦੀ ਚੜ੍ਹਿਆ ਗੁਰਵਿੰਦਰ ਉਹਦੀਆਂ ਬਾਹਾਂ ਵਿੱਚੋਂ ਨਿਕਲ ਰਿਹਾ ਸੀ। ਚਰਨੇ ਨੇ ਗੁਰਵਿੰਦਰ ਨੂੰ ਆਪਣੀ ਗੋਦੀ ਵਿੱਚ ਚੁੱਕ ਲਿਆ ਤੇ ਜਵਾਕ ਖੁਸ਼ ਹੋ ਗਿਆ। ਚਰਨੋਂ ਨੇ ਬਲਵੀਰ ਨੂੰ ਘਰੇ ਜਾਣ ਲਈ ਮਨਾ ਲਿਆ। ਨਸੀਬ ਨੇ ਚਰਨੇ ਨੂੰ ਕਿਹਾ, "ਤੇਰਾ ਧੰਨਵਾਦ ਚਰਨਿਆ, ਤੂੰ ਬਲਵੀਰ ਦਾ ਧਿਆਨ ਰੱਖਿਆ। ਚੱਲ ਰੱਬ ਸੁੱਖ ਰੱਖੇ, ਇਹ ਘਰੇ ਜਾ ਕੇ ਠੀਕ ਹੋ ਜੇ, ਚਰਨੋਂ ਦੇ ਪੈਰ ਲੱਗ ਜਾਣ।" ਨਸੀਬ ਤੇ ਚਰਨੋਂ ਦੋਹੇਂ ਜਣੀਆਂ ਚਰਨੇ ਵੱਲ ਇੱਕ ਧੰਨਵਾਦੀ ਲਹਿਜੇ ਵਾਲੀ ਝਾਕਣੀ ਵਿੱਚ ਝਾਕੀਆਂ। ਨਸੀਬ ਖੁਸ਼ ਸੀ ਕਿ ਚਰਨੇ ਨੇ ਮੇਰੇ ਜੇਠ ਨੂੰ ਸਾਂਭਿਆ, ਜੇ ਇਹ ਝਿੜੀ ਵਿੱਚ ਨਾ ਹੁੰਦਾ ਤਾਂ ਬਲਵੀਰ ਨੂੰ ਕੀਹਨੇ ਸਾਂਭਣਾ ਸੀ? ਚਰਨੋਂ ਦੇ ਦਿਲ ਵਿੱਚ ਚਰਨਾ ਇੱਕ ਪਰਉਪਕਾਰੀ ਬੰਦਾ ਬਣ ਗਿਆ ਸੀ। ਪੱਠਿਆਂ ਦੇ ਭਰੇ ਗੱਡੇ ਉੱਪਰ ਸੰਤੋਖ ਤੇ ਨੈਬੇ ਨੇ ਬਲਵੀਰ ਨੂੰ ਬਿਠਾ ਲਿਆ, ਪਰ ਕਮਜ਼ੋਰ ਹੋਣ ਕਰਕੇ ਉਸ ਤੋਂ ਬੈਠਿਆ ਨਾ ਗਿਆ ਤਾਂ ਚਰਨੋਂ ਨੇ ਬਲਵੀਰ ਨੂੰ ਆਪਣਾ ਸਹਾਰਾ ਪਾ ਲਿਆ। ਪਰਲੇ ਨਿਆਈਂ ਵਾਲੇ ਵਾਹਣ ਦੀ ਪਹੀ 'ਤੇ ਬੈਠੇ ਜੀਤ ਦੇ ਜੁੰਡੀ ਦੇ ਯਾਰ ਆਪਸ ਵਿੱਚ ਗੱਲਾਂ ਕਰਨ ਲੱਗੇ। ਮੱਘਰ: ਓਏ ਕੌਰੇ, ਉਹ ਵੇਖ ਲਾ, ਖ਼ੌਰੇ ਕਿਹੜੀ ਸ਼ੈਅ ਦੀ ਬਣੀ ਆ ਸੰਤੋਖ ਦੀ ਬਹੂ। ਸਾਰੇ ਟੱਬਰ ਨੂੰ ਮੁੱਠੀ ਵਿੱਚ ਕਰ ਰੱਖਿਆ। ਆਹ ਬਲਵੀਰ ਚੰਗਾ ਭਲਾ ਘਰ ਛੱਡ ਗਿਆ ਸੀ, ਪਰ ਇਹਨੇ ਪਤਾ ਨੀ ਕਿਵੇਂ ਲੈ ਆਂਦਾ। ਕੌਰਾ: ਰੜਕ ਨੀ ਭੰਨੀ ਕਿਸੇ ਨੇ ਇਹਦੀ, ਮੱਛਰੀ ਫਿਰਦੀ ਆ। ਕੋਈ ਨਾ, ਜੀਤ ਸਿਉਂ ਤੋਂ ਤਾਂ ਦਾਲ ਨੀ ਗਲੀ, ਉਹਦੇ ਤਾਂ ਇਹਨੇ ਸੁਪਨੇ ਹੀ ਮਾਰ ਦਿੱਤੇ, ਇਹਦੇ ਸੁਪਨੇ ਬੁਣਦਾ ਹੀ ਰੱਬ ਨੂੰ ਪਿਆਰਾ ਹੋ ਗਿਆ। ਚੱਲ ਕੋਈ ਨਾ, ਹੁਣ ਆਪਾਂ ਵੇਖ ਲਾਂਗੇ। ਚਰਨੋਂ ਨੂੰ, ਬੜਾ ਕਹਿੰਦੀ ਕਹਾਉਂਦੀ ਆਪਦੇ ਆਪ ਨੂੰ।
ਬਿੱਲੂ: ਓਏ ਸਾਰਾ ਦਿਨ ਤੀਵੀਆਂ ਦੀਆਂ ਗੱਲਾਂ, ਹੋਰ ਕੁਛ ਹੈ ਨੀ ਥੋਡੇ ਕੋਲ? ਸਾਰਾ ਦਿਨ ਬੱਸ ਤੀਵੀਆਂ ਨੂੰ ਵੇਖ ਕੇ ਅੱਖਾਂ ਤੱਤੀਆਂ ਕਰਦੇ ਰਿਹਾ ਕਰੋ। ਜ਼ਮਾਨਾ ਮਾੜਾ ਆ ਰਿਹਾ ਭਾਈ ਹੁਣ, ਏਸ ਹੱਥ ਕਰ ਲੋ ਤੇ ਓਸ ਹੱਥ ਭਰ ਲੋ, ਆਪਣੇ ਵੀ ਘਰੇ ਧੀਆਂ ਭੈਣਾਂ ਹੈਗੀਆਂ ਨੇ। ਮੱਘਰ ਨੂੰ ਤਲਖ਼ੀ ਆ ਗਈ। ਨਾ ਊਈਂ ਨਾ ਆਵਦੀਆਂ ਜੱਬਲੀਆਂ ਮਾਰਿਆ ਕਰ ਤਾਇਆ, ਸਾਡੀਆਂ ਕੁੜੀਆਂ ਇਉਂ ਬਾਹਰ ਪੈਰ ਰੱਖ ਕੇ ਵਿਖਾਉਣ, ਜੇ ਧੌਣ ਨਾ ਲਾਹ ਦੇਵਾਂ, ਥਾਂ ਇਹੀ ਉਹਨਾਂ ਦੀ। ਬੈਠੇ ਸਾਰੇ ਜਣੇ ਚੁੱਪ ਹੋ ਗਏ। ਸੰਤੋਖ ਤੇ ਨੈਬੇ ਦੀ ਭਾਰੀ ਆਵਾਜ਼ ਤੋਂ ਨਸੀਬ ਨੇ ਅਨੁਮਾਨ ਲਾਇਆ ਕਿ ਦੋਹੇਂ ਅੰਦਰੋ-ਅੰਦਰੀ ਰੋ ਰਹੇ ਨੇ। ਨਸੀਬ: ਮਨ ਛੋਟਾ ਨਾ ਕਰੋ, ਹੁਣ ਥੋਡਾ ਭਾਈ ਕੋਲ ਹੀ ਤਾਂ ਹੈ ਥੋਡੇ, ਹੌਸਲਾ ਦਿਓ ਇਹਨੂੰ। ਨੈਬਾ: ਭਾਬੀ ਅੱਜ ਅਸੀਂ ਕੱਲੇ ਜੇ ਲੱਗਦੇ ਆਂ, ਮਨ ਜਿਹਾ ਦੁਖੀ ਹੋਇਆ ਪਿਆ, ਖੁਸ਼ ਜਿਹਾ ਨੀ ਚਿੱਤ। ਸਾਡਾ ਬਾਈ ਠੀਕ ਹੋਜੂ? ਨਸੀਬ: ਜਿੰਨਾ ਚਿਰ ਥੋਡੀ ਭਾਬੀ ਜਿਉਂਦੀ ਆ, ਥੋਨੂੰ ਖੁਸ਼ ਰੱਖੂ, ਜੇ ਮਰਗੀ ਤਾਂ ਕੀ ਕਹਿਣਾ। ਨੈਬਾ: ਆਹ ਗੱਲ ਨਾ ਕਰ ਭਾਬੀ, ਤੂੰ ਹੀ ਸਾਡਾ ਹੌਸਲਾ, ਇਹੋ ਜਿਹੀਆਂ ਗੱਲਾਂ ਨਾ ਕਰ। ਦੋਹੇਂ ਭਰਾ ਬਲਵੀਰ ਦੇ ਮੰਜੇ 'ਤੇ ਬੈਠ ਗਏ। ਸਬਜ਼ੀ ਧਰਦੀ ਨਸੀਬ ਚਰਨੋਂ ਨੂੰ ਬੋਲੀ, ਨੀ ਚਰਨੋਂ ਇੱਕ ਗੱਲ ਦੱਸਾਂ, ਆਹ ਬਲਵੀਰ ਤੇ ਨੈਬਾ ਦੋਹੇਂ ਜਦੋਂ ਮੈਂ ਵਿਆਹੀ ਸੀ ਮੈਨੂੰ ਘੁੰਡ ਨਹੀਂ ਸੀ ਕੱਢਣ ਦਿੰਦੇ, ਅਖੇ ਸਾਨੂੰ ਤੇਰਾ ਮੂੰਹ ਨਹੀਂ ਦਿਸਦਾ। ਉਸੇ ਦਿਨ ਤੋਂ ਮੈਂ ਘੁੰਡ ਨਹੀਂ ਕੱਢਿਆ। ਨੈਬਾ: ਭਾਬੀ ਫਿਰ ਅਸੀਂ ਵੀ ਤੈਨੂੰ ਮਾਵਾਂ ਬਰਾਬਰ ਰੱਖਿਆ, ਕਦੇ ਗਲਤ ਨਹੀਂ ਕਿਹਾ। ਧਣਕੁਰ ਚਾਚੀ ਮਗਰੇ ਹੀ ਪਤਾ ਲੈਣ ਆਈ ਤੇ ਨਸੀਬ ਨੂੰ ਕਹਿਣ ਲੱਗੀ, ਪੁੱਤ ਤੂੰ ਤਾਂ ਸਾਰਾ ਕੁਝ ਸਾਂਭ ਲੈਂਦੀ ਆਂ, ਮੇਰੀ ਧੀ ਦਾ ਵੀ ਦੁੱਖ ਹੌਲਾ ਕਰ, ਬਦਲੇ ਲੈ ਲਏ ਆਪਣੀ ਛਿੰਦਰ ਦੇ ਸਹੁਰਿਆਂ ਨੇ। ਨਸੀਬ: ਚਾਚੀ ਕੀ ਹੋ ਗਿਆ, ਰੋਈ ਕਿਉਂ ਜਾਂਦੀ ਆਂ? ਮਨੁੱਖ ਦੀ ਇੱਕ ਦੂਸਰੇ ਨਾਲ ਹਮਦਰਦੀ, ਇੱਕ ਦੂਸਰੇ ਦਾ ਸਤਿਕਾਰ, ਇੱਕ ਦੂਜੇ ਦੇ ਦੁੱਖ ਦੀ ਸਾਂਝ, ਇੱਕ ਦੂਜੇ ਨਾਲ ਪਿਆਰ, ਮੈਨੂੰ ਲੱਗਦਾ ਹੈ ਅਸਲ ਮਾਇਨੇ ਵਿੱਚ ਇਸ ਤੋਂ ਵੱਡੀ ਪਵਿੱਤਰ ਮੁਹੱਬਤ ਨਹੀਂ ਹੋ ਸਕਦੀ। ਮੇਰੇ ਪਾਤਰ ਮੇਰੀਆਂ ਅੱਖਾਂ ਸਾਹਵੇਂ ਜਿਉਂਦੇ ਜਾਗਦੇ ਨੇ ਅਤੇ ਮੇਰੀ ਕਲਪਨਾ ਨੂੰ ਹੋਰ ਵੀ ਨਿਖਾਰਦੇ ਨੇ। ਜਦੋਂ ਚਰਨੇ ਦਾ ਨਸੀਬ ਪ੍ਰਤੀ ਪਿਆਰ, ਹਮਦਰਦੀ, ਸਤਿਕਾਰ, ਚਰਨੋਂ ਦਾ ਚਰਨੇ ਪ੍ਰਤੀ ਸਤਿਕਾਰ, ਚਰਨੇ ਦੀ ਬਲਵੀਰ ਪ੍ਰਤੀ ਹਮਦਰਦੀ ਤੇ ਬਲਵੀਰ ਲਈ ਚਰਨਾ ਰੱਬ ਵਰਗਾ ਅਤੇ ਨਸੀਬ ਨੂੰ ਚਰਨੋਂ ਤੋਂ ਨੇੜੇ ਹੋਰ ਕੋਈ ਭੈਣ ਨਹੀਂ ਸੀ ਜਾਪਦੀ। ਇਹ ਮਨੁੱਖੀ ਸੁਭਾਅ ਹੀ ਹੈ ਕਿ ਅਸੀਂ ਇੱਕ ਦੂਜੇ ਨਾਲ ਹਮੇਸ਼ਾ ਮੁਹੱਬਤ ਭਰਿਆ ਰਿਸ਼ਤਾ ਉਸਾਰਨ ਦੀ ਜ਼ਿਆਦਾਤਰ ਕੋਸ਼ਿਸ਼ ਕਰਦੇ ਹਾਂ। ਚਾਚੀ ਧਣਕੁਰ ਨੇ ਦੱਸਿਆ ਕਿ ਛਿੰਦਰ ਆਪਣੇ ਸਹੁਰੇ ਘਰ ਸੁਖੀ ਨਹੀਂ ਵੱਸਦੀ ਤਾਂ ਨਸੀਬ ਨੂੰ ਛਿੰਦਰ 'ਤੇ ਬਹੁਤ ਤਰਸ ਆਇਆ, ਪਰ ਉਹ ਛਿੰਦਰ ਦੀ ਮਦਦ ਕਿਵੇਂ ਕਰਦੀ। ਚਾਚੀ: ਕੁੜੇ ਨਸੀਬ, ਤੇਰੇ ਵਰਗੀ ਕੁੜੀ ਹਰ ਘਰ ਵਿੱਚ ਹੋਵੇ। ਜਿਵੇਂ ਤੂੰ ਇਸ ਘਰ ਨੂੰ ਜੋੜ ਕੇ ਰੱਖਿਆ, ਉਵੇਂ ਮੇਰੀ ਛਿੰਦਰ ਦੀ ਜਠਾਣੀ ਨੂੰ ਸੂਹ ਆ ਜਾਵੇ, ਆਪਦਾ ਘਰ ਤਾਂ ਨਾ ਪੱਟੇ। ਸੌਂਕਣ ਨੇ ਘਰ ਵਿੱਚ ਹੀ ਵਾਢਾ ਲਾ ਲਿਆ, ਕੰਜਰੀ ਆ।
ਧਨਕੌਰ ਰੋ-ਰੋ ਕੇ ਆਪਣਾ ਹਾਲ ਦੱਸ ਰਹੀ ਸੀ। ਨਸੀਬ ਨੇ ਚਾਚੀ ਨੂੰ ਹੌਸਲਾ ਦਿੱਤਾ ਤੇ ਕਿਹਾ ਕਿ ਤੂੰ 10 ਕੁ ਦਿਨ ਛਿੰਦਰ ਨੂੰ ਇੱਥੇ ਲੈ ਆ। ਛਿੰਦਰ ਨੂੰ ਧਨਕੌਰ ਲੈ ਆਈ ਤਾਂ ਨਸੀਬ ਨੇ ਛਿੰਦਰ ਵੱਲ ਵੇਖਿਆ ਤਾਂ ਹੱਕੀ-ਬੱਕੀ ਰਹਿ ਗਈ। ਛਿੰਦਰ ਨੇ ਸਭ ਕੁਝ ਨਸੀਬ ਨੂੰ ਦੱਸਿਆ। ਅੱਗੇ ਨਸੀਬ ਨੇ ਕਿਹਾ, ਇਹੋ ਜਿਹੇ ਮਸਲੇ ਸਿਰਫ਼ ਪਿਆਰ ਤੇ ਸਤਿਕਾਰ ਨਾਲ ਸੁਲਝਦੇ ਹੁੰਦੇ ਆ। ਤੂੰ ਇਉਂ ਕਰ, ਪਹਿਲਾਂ ਤਾਂ ਆਪਦੀ ਜਠਾਣੀ 'ਤੇ ਆਪਣੇ ਪਿਆਰ ਦਾ ਜਾਲ ਵਿਛਾ, ਕਿਉਂਕਿ ਪਿਆਰ ਵਿੱਚ ਪਏ ਲੋਕ ਪਿਆਰ ਨਾਲ ਹੀ ਸਮਝਦੇ ਆ। ਬਾਕੀ ਗੁਰਮੀਤ ਨਾਲ ਤੂੰ ਵਧੀਆ ਰਹਿ, ਜੇ ਤੈਨੂੰ ਨਹੀਂ ਬੁਲਾਉਂਦਾ ਤਾਂ ਵੀ ਉਹਦੇ ਅੱਗੇ-ਪਿੱਛੇ ਹੱਸਦੀ ਰਿਹਾ ਕਰ, ਵੇਖੀਂ ਫਿਰ ਇੱਕ ਮਹੀਨੇ 'ਚ ਮੰਨੇਗੀ ਆਪਦੀ ਭਾਬੀ ਨੂੰ। ਛਿੰਦਰ ਘਰ ਦਾ ਸਾਰਾ ਕੰਮ ਕਰਦੀ, ਪਰ ਫਿਰ ਵੀ ਉਹਦੀ ਕੋਈ ਕਦਰ ਨਹੀਂ ਸੀ। ਗੁਰਮੀਤ ਆਪਣੀ ਭਾਬੀ ਮਿੰਦੋ ਨੂੰ ਹੀ ਸਭ ਕੁਝ ਸਮਝਦਾ ਸੀ। ਮਿੰਦੋ ਬੜੀ ਚੁਸਤ ਸੀ, ਕਿਸੇ ਮਤਲਬ ਲਈ ਹੀ ਉਹ ਗੁਰਮੀਤ ਨੂੰ ਛਿੰਦਰ ਨਾਲ ਲੜਾਉਂਦੀ ਰਹਿੰਦੀ ਸੀ। ਛਿੰਦਰ ਨੂੰ ਸਭ ਕੁਝ ਪਤਾ ਸੀ, ਪਰ ਕੁਝ ਨਹੀਂ ਸੀ ਕਰ ਸਕਦੀ। ਆਪਣੀ ਜਠਾਣੀ ਨਾਲ ਪਿਆਰ ਨਾਲ ਹੀ ਗੱਲ ਕਰਦੀ। ਗੁਰਮੀਤ ਖੇਤ ਬੰਨੇ ਜਾਂਦਾ ਤੇ ਉਹਦਾ ਵੱਡਾ ਭਾਈ ਵੀ ਸਵੇਰ ਹੁੰਦਿਆਂ ਹੀ ਖੇਤ ਚਲਿਆ ਜਾਂਦਾ। ਹਾਂਜੀ ਦੋਸਤੋ, ਇਸ ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ ਜੀ। ਪੂਰਾ ਨਾਵਲ ਸੁਣਨ ਲਈ ਜੁੜੇ ਰਹੋ ਚੈਨਲ ਦੇ ਨਾਲ। ਜੇਕਰ ਤੁਹਾਨੂੰ ਕਹਾਣੀ ਪਸੰਦ ਆਉਂਦੀ ਆ ਤਾਂ ਇਸ ਨੂੰ ਲਾਈਕ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਚੈਨਲ ਨੂੰ Subscribe ਵੀ ਜ਼ਰੂਰ ਕਰ।